ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਕਾਰਨ ਕੀ ਹੋਇਆ ਕਿ ਭਾਜੀ ਕੀ ਗੱਲਬਾਤ ਹੋਈ
ਭਾਜੀ ਡਰਿੰਕ ਕੀਤੀ ਹੋਈ ਹੈਗੀ ਤੇ ਡਰਿੰਕ ਕਰਕੇ ਮੈਂ ਗੱਡੀ
ਉਹ ਹੈਲੋ ਓਏ।
ਫੋਨ ਨਾ ਫੜੋ
ਮੇਰਾ ਨਾਮ ਅਮਰਿੰਦਰ ਆ ਭਾਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਦੱਸ ਕੀ
ਮੈਂ ਲੀਲਾ ਪਾਉਂਦੀ ਆ ਮੈਂ ਗੱਡੀ ਕੱਢ ਕੇ ਆ ਰਿਹਾ ਸੀ ਬੱਚੇ ਨੂੰ ਲੈ ਕੇ ਤੇ ਇਹ ਬੰਦੇ ਨੇ ਲਿਆ ਕੇ ਗੱਡੀ ਵਿੱਚ ਮਾਰੀ। ਡਰਿੰਕ ਕੀਤੀ ਵੀ ਆ ਵਿੱਚ ਵੀ ਸਮਾਨ ਪਿਆ ਸਿਗਰਟਾਂ ਵਗੈਰਾ ਲਾਈਟਰ ਵਗੈਰਾ ਸਾਰਾ ਕੁਝ ਵਿੱਚ ਪਿਆ ਕੱਲਾ ਸੀਗਾ
ਇਹ ਇਕੱਲੇ ਸੀ ਭਾਜੀ ਗੱਡੀ 'ਚ ਤੇ ਕਿੱਧਰੋਂ ਦੀ ਆ ਰਹੇ ਸੀ?
ਉਧਰੋਂ ਹੀ ਆ ਰਿਹਾ ਸੀ।
ਇਹ ਹੁਣ ਵੀ ਬਦਤਮੀਜ਼ੀ ਕਰ ਰਹੇ ਹੋ ਵੀ।
ਬਿਲਕੁਲ ਭਾਈ ਧੱਕੇ ਮਾਰ ਰਹੇ ਆ ਜੀ।
ਹਾਂਜੀ ਸਰ ਜੀ ਬੁ- ਬੁਲਟ ਦੇ ਚਲਾਨ ਕੱਟੇ ਕਿੰਨੇ ਚਲਾਨ ਕੱਟੇ ਗਏ ਆ ਤੇ ਕਿਸ ਚੀਜ਼ ਦੇ ਚਲਾਨ ਕੱਟੇ ਗਏ ਆ?
ਅੱਜ ਅਸੀਂ ਨੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਬੁਲਟਾਂ ਨੂੰ ਅ, ਵੱਧ ਤੋਂ ਵੱਧ ਅਸੀਂ ਬੁਲਟ ਮੋਟਰਸਾਈਕਲ ਰੋਕੇ ਜਿਹੜੇ ਕਿ ਪਟਾਕੇ ਮਾਰਦੇ ਸੀ ਜਾਂ ਪਿੱਛੋਂ ਟ੍ਰਿਪਲ ਰਾਈਡਿੰਗ ਜਾਂ ਹੁੱਲੜਬਾਜ਼ੀ ਕਰਦੇ ਆ ਰਹੇ ਸੀ ਤੇ ਉਹਨਾਂ ਦੇ ਅਸੀਂ ਕਰੀਬ 15 ਤੋਂ 20 ਚਲਾਨ ਕੱਟੇ ਆ।
ਤੇ ਸਰ ਇੱਕ ਲੀਲਾ ਭਵਨ ਇੱਕ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਜੋ ਗੱਡੀ ਚਲਾ ਰਿਹਾ ਸੀ ਉਹ ਕਿਸੇ ਐਕਸੀਡੈਂਟ ਵੀ ਕੀਤਾ ਸੀ ਕਿਸੇ ਵਿਅਕਤੀ ਨਾਲ ਉਹਨੇ ਉਹ ਮਾਮਲਾ ਕੀ ਸੀ?
ਹਾਂ ਚੈਕਿੰਗ ਚੈਕਿੰਗ ਦੌਰਾਨ ਪਿੱਛੋਂ ਇੱਕ ਬਰੀਜ਼ਾ ਗੱਡੀ ਆ ਰਹੀ ਸੀ ਆਪਣਾ। ਸਾਨੂੰ ਕਿਸੇ ਪਬ ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜ਼ਾ ਗੱਡੀ ਪਿੱਛੇ ਆਪਣਾ ਅ, ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ। ਜਦੋਂ ਅਸੀਂ ਮੌਕੇ 'ਤੇ ਅਸੀਂ ਉਹਨੂੰ ਰੋਕਿਆ ਆਪਣਾ ਤੇ ਚਾਲਕ ਨੂੰ ਨੀਚੇ ਲਾਹਿਆ ਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਐਲਕੋਮੀਟਰ ਆਈ ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੱਟਿਆ ਗਿਆ।
ਸਰ ਕਿੰਨੀ ਸ਼ਰਾਬ ਪੀਤੀ ਹੋਈ ਸੀ ਮੀਟਰ ਤੁਸੀਂ ਚੈੱਕ ਕੀਤਾ
ਉਹਦਾ ਅ, ਉਦੋਂ ਆਪਣਾ 200 ਪਲੱਸ ਸ਼ਰਾਬ ਸੀ ਆਪਣਾ ਉਹਦੀ ਜਿਹੜੀ ਪਰਸੈਂਟੇਜ ਸਾਡੀ ਦੱਸਦੀ ਆ ਆਪਣਾ ਮਸ਼ੀਨ 2 2 200 ਪਲੱਸ ਪਰਸੈਂਟੇਜ ਸੀ ਉਹਦੀ।
ਬੰਦਾ ਸਹੀ ਹੈ ਭਾਜੀ ਸੇਫ ਹੈ ਬੰਦਾ?
ਹਾਂ ਬੰਦੇ ਨੂੰ ਅਸੀਂ ਅ, ਸ- ਬੰਦਾ ਗੱਡੀ ਚਲਾਉਣ ਦੇ ਚਾ- ਅ, ਹਾਲਤ ਵਿੱਚ ਨਹੀਂ ਸੀ, ਜਿਸ ਨੂੰ ਅਸੀਂ ਮੌਕੇ ਤੇ ਆਪਣਾ ਨਾਲ ਅਸੀਂ ਮ- ਮੁਲਾਜ਼ਮ ਇੱਕ ਹੋਰ ਬਿਠਾ ਕੇ ਮੌਕੇ ਤੇ ਅਸੀਂ ਉਹਨੂੰ ਉਹਦੇ ਐਡਰੈਸ ਵਗੈਰਾ ਪੁੱਛ ਕੇ ਆਪਣਾ ਉਹਨੂੰ ਘਰੇ ਛੱਡ ਕੇ ਉਹਦੀ ਮਾਤਾ ਦੇ ਸਪੋਰਟ ਉਹਦੇ ਮੋਬਾਇਲ, ਗੱਡੀ ਦੀ ਚਾਬੀ ਤੇ ਉਹ- ਉਹਨਾਂ ਨੂੰ ਆਪਣਾ ਉਹਦੇ ਪੇਰੈਂਟਸ ਦੇ ਹਵਾਲੇ ਕਰ
ਕਿੱਦਾਂ ਦਾ ਚਲਾਨ ਕੱਟਿਆ ਗਿਆ ਸਰ ਤੁਹਾਡੇ ਨੂੰ?
ਉਹਦਾ ਆਪਣਾ ਡੇਂਜਰ ਡਰਾਈਵਿੰਗ ਤੇ ਆਪਣਾ ਸ਼ਰਾਬ ਸ਼ਰਾਬ ਦਾ ਚਲਾਨ ਕਰਨਾ, ਡਰੰਕ ਐਂਡ ਡਰਾਈਵ ਦਾ ਚਲਾਨ ਕਰਨਾ।
ਠੀਕ ਹੈ।